ਮੈਨੂੰ ਬਚਾ ਲਾ।
ਬਚ ਗਏ ਮਾਂ, ਹੁਣ ਤਾਂ ਠੀਕ ਹੈ ਮੇਰੀ ਮਾਂ। ਅੱਖ ਵੀ ਠੀਕ ਹੋ ਜਾਣੀ ਹੁਣ ਮੇਰੀ ਮਾਂ ਦੀ।
ਇੱਧਰ ਇੱਧਰ।
ਇਹਦੇ ਵਿੱਚ ਵੀ ਅੱਖ ਦੇ ਵਿੱਚ ਉਹ ਪੈਣੀ ਹੈ ਕੋਰਨੀਆ, ਪੁਤਲੀ ਪੈਣੀ ਹੈ ਪੁਤਲੀ।
ਮੈਂ ਕਦੋਂ?
ਹਾਂ, ਠੀਕ ਹੋ ਜਾਣਾ ਮੇਰੀ ਮਾਂ ਨੇ। ਚੀਮਾ ਚੌਂਕ ਦੇ ਵਿੱਚ ਫਲਾਈਓਵਰ ਦੇ ਥੱਲੇ ਮਾਂ ਪਈ ਸੀ, ਅੱਖ 'ਚ ਕੀੜੇ ਪਏ ਹੋਏ ਸੀ ਤੇ ਨਸ਼ੇੜੀ ਪੁੱਤ ਮਾਂ ਦੇ ਕੋਲੇ ਬੈਠ ਕੇ ਚਿੱਟਾ ਲਾ ਲੈਂਦਾ ਸੀ, ਪੱਟੀ ਨਹੀਂ ਸੀ ਕਰਾਉਂਦਾ। ਤੇ ਦੂਜਾ ਪੁੱਤ ਨਸ਼ੇ ਉਹ ਵੀ ਕਰਦਾ, ਪਰ ਉਹ ਮਾੜੀ ਮੋਟੀ ਦੇਖਭਾਲ ਕਰਦਾ ਸੀ। ਕਿ ਮਾਂ ਕੀੜਿਆਂ ਤੋਂ ਖਾਧੀ ਜਾ ਰਹੀ ਸੀ, ਤੜਫਦੀ ਸੀ। ਸਰਕਾਰੀ ਹਸਪਤਾਲ ਵੀ ਗਈ, PGI ਵੀ ਗਈ, ਪ੍ਰਾਈਵੇਟਾਂ 'ਚ ਵੀ ਗਈ, ਕਿਸੇ ਨੇ ਇਨਸਾਨੀਅਤ ਨਹੀਂ ਦਿਖਾਈ, ਕਿਸੇ ਨੇ ਪੱਟੀ ਤੱਕ ਵੀ ਨਹੀਂ ਕੀਤੀ। ਜੋ ਪਹਿਲੇ ਦਿਨ 4 ਕੌਲੀਆਂ ਕੀੜਿਆਂ ਦੀਆਂ ਭਰ ਗਈਆਂ। ਇੰਨੀ ਤਕਲੀਫ, ਅੱਖ ਚੋਂ ਕੀੜੇ ਕੱਢ ਰਹੇ ਸੀ ਤੇ ਕੰਨ 'ਚ, ਕੰਨ ਵੀ ਕੀੜਿਆਂ ਨਾਲ ਭਰਿਆ ਪਿਆ ਸੀ ਤੇ ਅੱਖ ਵੀ।
ਪੁੱਤਰਾ, ਕਿੱਥੇ ਚਲਾ ਗਿਆ ਸੀ?
ਕਿਵੇਂ ਆ? ਮੈਂ ਤਾਂ ਇੱਥੇ ਹੀ ਸੀ, ਤੂੰ ਸੁੱਤੀ ਪਈ ਹੁੰਦੀ ਜਦੋਂ ਮੈਂ ਆਉਣਾ, ਤੂੰ ਸੁੱਤੀ ਪਈ ਹੁੰਦੀ ਆ।
ਨਹੀਂ।
ਨਹੀਂ, ਡਾਈਟ ਡੂਈਟ ਕਿੱਦਾਂ ਚੱਲਦੀ ਆ?
डाइट अब तो अच्छी चल, पर माता खाना नहीं खाते तो हम लोग दही में ही, दही या रायते में ही चावल और रोटी पीस के डाल के दे देते, वो खा लेते।
ਮਾਤਾ ਤੂੰ ਕਹਿੰਦੇ ਖਾਣਾ ਨਹੀਂ ਪ੍ਰੋਪਰ ਖਾਂਦੀ, ਜੇ ਪ੍ਰੋਪਰ ਖਾਣਾ ਨਹੀਂ ਖਾਏਂਗੀ ਫਿਰ ਹਸਪਤਾਲ ਤੋਂ ਛੁੱਟੀ ਨਹੀਂ ਹੋਣੀ, ਆਹ ਅੱਖ ਨਹੀਂ ਤੇਰੀ ਬਣਨੀ। ਡਾਕਟਰ ਕਹਿੰਦੇ ਜਿੰਨਾ ਵੱਧ ਤੋਂ ਵੱਧ ਦਹੀਂ ਦੁੱਧ ਖਾਏਂਗੀ, ਪੀਏਂਗੀ, ਪ੍ਰੋਟੀਨ ਖਾਏਂਗੀ, ਉਨੀ ਛੇਤੀ ਤੇਰੀ ਅੱਖ ਠੀਕ ਹੋਊ, ਨਹੀਂ ਤਾਂ ਅੱਖ ਗਲ ਜਾਣੀ ਆ, ਫਿਰ ਅੱਖ ਦਾ ਆਪਰੇਸ਼ਨ ਨਹੀਂ ਮੈਂ ਕਰਾ ਸਕਦਾ। ਫਿਰ ਖਾਣਾ ਪੈਣਾ ਦਹੀਂ ਵੱਧ ਤੋਂ ਵੱਧ, ਪਨੀਰ ਖਾਣਾ ਪੈਣਾ।
ਪ੍ਰੀਤ।
ਹਾਂਜੀ ਮਾਂ, ਕੀ ਹੋ ਗਿਆ ਮਾਂ?
ਪੁੱਤਰਾ,
ਹਾਂ ਮਾਂ,
ਮੈਨੂੰ ਬਚਾ ਲਾ।
ਬਚ ਗਏ ਮਾਂ, ਹੁਣ ਤਾਂ ਠੀਕ ਹੈ ਮੇਰੀ ਮਾਂ ਵੀ ਠੀਕ ਹੋ ਜਾਣੀ ਹੁਣ ਮੇਰੀ ਮਾਂ ਦੀ।
ਇੱਧਰ ਇੱਧਰ ਮੋਤੀਆ ਹੈ।
ਹਾਂ, ਇਹ ਮੋਤੀ ਅੱਖ ਦਾ ਕਢਾ ਦੇ, ਠੀਕ ਹੋ ਜਾਣਾ, ਇਹਦਾ ਆਪਰੇਸ਼ਨ ਕਰਾ ਦੇਣਾ, ਇੱਧਰਲੀ ਅੱਖ ਵੀ ਠੀਕ ਹੋ ਜਾਣੀ ਹੈ ਮੇਰੀ ਮਾਂ ਦੀ।
ਕੀ ਪਾਉਣਾ ਵਿੱਚ ਇਹਦੇ ਚ?
ਇਹਦੇ ਵਿੱਚ ਵੀ ਅੱਖ ਦੇ ਵਿੱਚ ਉਹ ਪੈਣੀ ਹੈ ਕੋਰਨੀਆ, ਪੁਤਲੀ ਪੈਣੀ ਹੈ ਪੁਤਲੀ।
ਕਿ ਮੈਂ ਕਦੋਂ?
ਹਾਂ, ਠੀਕ ਹੋ ਜਾਣਾ ਮੇਰੀ ਮਾਂ ਨੇ।
ਤੂੰ ਮੈਨੂੰ, ਮੈਂ ਤੈਨੂੰ ਯਾਦ ਕਰਦੀ ਹਾਂ ਕਈਆਂ ਨੂੰ।
ਹਾਂ, ਮੈਂ ਆਇਆ ਸੀ ਮਾਂ, ਤੂੰ ਸੁੱਤੇ ਪਏ ਸੀ ਤੁਸੀਂ।
ਨੀਂਦ ਆਉਂਦੀ ਨਹੀਂ।
ਕੋਈ ਨਾ ਮਾਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਆਦਿ ਸੱਚ ਨਾਨਕ ਹੋਸੀ ਭੀ ਸੱਚ।
ਸਭ ਠੀਕ ਹੋ ਜੂ ਮਾਂ।
ਕਾਕਾ ਗੁਰਪ੍ਰੀਤ ਸੰਨੀ ਨੂੰ ਫੋਨ ਕਰ।
ਜੀ। ਕਰ ਦਿੰਦੇ ਆ ਮਾਂ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਸਾਡੇ ਮਾਤਾ ਜੀ, ਮਾਤਾ ਜੀ ਜਦੋਂ ਸਾਡੇ ਕੋਲੇ ਆਏ ਸੀ, ਉਹ ਵੀ ਤਸਵੀਰਾਂ ਤੁਸੀਂ ਦੇਖੀਆਂ ਵੀਡੀਓ। ਮਾਤਾ ਜੀ ਦੇ ਹਾਲਾਤ ਕੀ ਸੀ ਜਿੱਦਣ ਸਾਡੇ ਕੋਲ ਆਏ ਸੀ? 7 ਅਗਸਤ ਨੂੰ ਮਾਤਾ ਪਰਮਜੀਤ ਕੌਰ ਜੀ ਸਾਡੇ ਕੋਲ ਆਏ ਸੀ ਤੇ ਜਿੱਦਣ ਮਾਤਾ ਜੀ ਨੂੰ ਅਸੀਂ ਲੈ ਕੇ ਆਏ ਸੀ ਪੁਲ ਦੇ ਥੱਲਿਓਂ ਜਾ ਕੇ, ਚੀਮਾ ਚੌਂਕ ਦੇ ਵਿੱਚ ਫਲਾਈਓਵਰ ਦੇ ਥੱਲੇ ਮਾਂ ਪਈ ਸੀ, ਅੱਖ 'ਚ ਕੀੜੇ ਪਏ ਹੋਏ ਸੀ ਤੇ ਨਸ਼ੇੜੀ ਪੁੱਤ ਮਾਂ ਦੇ ਕੋਲੇ ਬੈਠ ਕੇ ਚਿੱਟਾ ਲਾ ਲੈਂਦਾ ਸੀ, ਪੱਟੀ ਨਹੀਂ ਸੀ ਕਰਾਉਂਦਾ। ਤੇ ਦੂਜਾ ਪੁੱਤ ਨਸ਼ੇ ਉਹ ਵੀ ਕਰਦਾ, ਪਰ ਉਹ ਮਾੜੀ ਮੋਟੀ ਦੇਖਭਾਲ ਕਰਦਾ ਸੀ, ਪਰ ਕਿਸੇ ਆਪਣੇ ਨੇ ਬਾਂਹ ਨਹੀਂ ਫੜੀ। ਹਸਪਤਾਲਾਂ ਦੇ ਵਿੱਚ ਵੀ ਬੜਾ ਗਏ, ਉਹਨਾਂ ਨੇ ਵੀ ਲੱਖਾਂ ਰੁਪਈਏ ਮੰਗੇ ਕਿ ਮਾਂ ਕੀੜਿਆਂ ਤੋਂ ਖਾਧੀ ਜਾ ਰਹੀ ਸੀ, ਤੜਫਦੀ ਸੀ। ਸਰਕਾਰੀ ਹਸਪਤਾਲ ਵੀ ਗਈ, PGI ਵੀ ਗਈ, ਪ੍ਰਾਈਵੇਟਾਂ 'ਚ ਵੀ ਗਈ, ਕਿਸੇ ਨੇ ਇਨਸਾਨੀਅਤ ਨਹੀਂ ਦਿਖਾਈ, ਕਿਸੇ ਨੇ ਪੱਟੀ ਤੱਕ ਵੀ ਨਹੀਂ ਕੀਤੀ। ਇਹ ਸੇਵਾ waheguru ਜੀ ਨੇ ਸਾਡੇ ਹਿੱਸੇ ਪਾਈ ਤੇ ਮਾਂ ਦੇ ਅੱਖ ਦੇ ਵਿੱਚੋਂ ਪਹਿਲੇ ਦਿਨ 4 ਕੌਲੀਆਂ ਕੀੜਿਆਂ ਦੀਆਂ ਭਰ ਗਈਆਂ। ਇੰਨੀ ਤਕਲੀਫ, ਅੱਖ ਚੋਂ ਕੀੜੇ ਕੱਢ ਰਹੇ ਸੀ ਤੇ ਕੰਨ 'ਚ, ਕੰਨ ਵੀ ਕੀੜਿਆਂ ਨਾਲ ਭਰਿਆ ਪਿਆ ਸੀ ਤੇ ਅੱਖ ਵੀ, ਤੇ ਅੱਖ ਦਾ ਅੰਦਰਲਾ ਸਾਰਾ ਕੋਰਨੀਆ ਸਾਰਾ ਕੁਛ ਕੀੜੇ ਖਾ ਗਏ। ਆ ਪੂਰੀ ਸੇਲੀ ਅੱਖ ਦੀ, ਹੱਡੀ ਥੱਲੇ ਵਾਲੀ ਗੱਲ੍ਹ, ਨੱਕ ਦੀ ਹੱਡੀ ਆ ਸਾਰੀ ਕੀੜੇ ਖਾ ਗਏ। ਧੰਨ ਹੈ ਮਾਂ ਜਿਹੜੀ ਇੰਨਾ ਕੁਛ ਬਰਦਾਸ਼ਤ ਕਰ ਗਈ। ਹੁਣ ਮਾਂ ਜੇਰੇ ਇਲਾਜ ਆ, ਪਹਿਲਾਂ ਨਾਲੋਂ ਬਹੁਤ ਠੀਕ ਆ, ਪਰ ਬੜੀ ਸ਼ਰਮ ਦੀ ਗੱਲ ਆ, ਇਹਦੇ ਪੁੱਤ ਇਹਨੂੰ ਛੱਡ ਕੇ ਚਲੇ ਗਏ, ਮੁੜ ਕੇ ਆਇਆ ਹੀ ਨਹੀਂ, ਵੱਡਾ ਵੀ ਨਹੀਂ ਆਇਆ ਪਤਾ ਲੈਣ। ਪਰ ਇਹ ਮਾਂ ਪਰਮਜੀਤ ਕੌਰ ਸ਼੍ਰੀ ਰਾਮਦਾਸ ਦੇ ਨਗਰ ਦੇ ਵਿੱਚ ਵਿਆਹੀ ਹੋਈ ਹੈ ਮਾਂ, ਸ਼ਹੀਦਾਂ ਸਾਹਿਬ ਦੇ ਕੋਲੇ ਇਹਦਾ ਘਰ। ਹਰ ਰੋਜ਼ ਸ਼ਹੀਦਾਂ ਸਾਹਿਬ ਮੱਥਾ ਟੇਕ ਕੇ ਆਉਣ ਵਾਲੀ, ਪਾਠ ਕਰਨ ਵਾਲੀ ਇਹ ਮਾਂ ਪਤਾ ਨਹੀਂ ਕਿਹੜੇ ਕਰਮਾਂ ਦਾ ਦੁੱਖ ਭੋਗ ਰਹੀ ਆ। ਨਾ ਤਾਂ ਔਲਾਦ ਨੇ ਸਾਥ ਦਿੱਤਾ, ਉੱਥੋਂ ਘਰ ਵਾਲੇ ਦੀ ਮੌਤ ਤੋਂ ਬਾਅਦ ਪੇਕੇ ਆ ਕੇ ਰਹਿਣ ਲੱਗ ਗਈ ਸੀ ਮਾਂ, ਲੁਧਿਆਣੇ ਪੇਕੇ ਆ, ਭਰਾ ਡਾਕਟਰ ਆ, ਵੀ ਚੱਲ ਮੇਰੇ ਭਰਾ ਮੇਰਾ ਸਹਾਰਾ ਬਣ ਜਾਣਗੇ, ਦੁੱਖ ਸੁੱਖ 'ਚ ਮੇਰਾ ਸਾਥ ਦੇਣਗੇ। ਮਾਂ ਦੇ ਕੀੜੇ ਪੈ ਗਏ, ਕੀੜੇ ਪੈਣ ਦੇ ਬਾਵਜੂਦ ਆਪਦੇ ਭਰਾ ਦੇ ਘਰੇ ਗਈ, ਉਹਨੇ ਪੱਟੀ ਤੱਕ ਨਹੀਂ ਕੀਤੀ, ਇਲਾਜ ਤੱਕ ਹੀ ਕਰਾਉਣਾ ਸੀ।
Waheguru ji ਨੇ ਸਾਡੇ ਹਿੱਸੇ ਪਾਈ ਇਹ ਸੇਵਾ, ਜੋ ਕਿ ਅਸੀਂ ਅੱਜ ਤੱਕ ਨਿਭਾਈ ਜਾਂਦੇ ਹਾਂ। ਸਾਡੇ ਡਾਕਟਰ, ਸਾਡਾ ਸਟਾਫ, ਸਾਡੀ ਟੀਮ ਦੇ ਮੈਂਬਰ ਸਾਰੇ ਅਸੀਂ ਪੂਰੀ ਤਨਦੇਹੀ ਦੇ ਨਾਲ ਇਹ ਸੇਵਾ ਨਿਭਾ ਰਹੇ ਹਾਂ। ਅਰਦਾਸ ਕਰਿਓ ਮਾਤਾ ਪਰਮਜੀਤ ਕੌਰ ਵਾਸਤੇ, ਕਿਉਂਕਿ ਇਸ ਮਾਂ ਨੇ ਜੋ ਦੁੱਖ, ਜੋ ਤਕਲੀਫ ਦੇਖੀ ਆ, ਝੱਲੀ ਆ, ਸੱਚੇ ਪਾਤਸ਼ਾਹ ਦੇ ਬੱਚਿਆਂ ਨੂੰ ਵੀ ਸੁਮੱਤ ਬਖਸ਼ੇ। ਦੋ ਪੁੱਤ ਆ ਸ਼ੇਰਾਂ ਵਰਗੇ, ਜੇ ਉਹ ਮਾੜੀ ਮੋਟੀ ਨਸ਼ੇ ਦੀ ਗਲਾਲਤ ਚੋਂ ਬਾਹਰ ਆਉਣ, ਆਪਣੀ ਮਾਂ ਦਾ ਸਾਥ ਦੇਣ। ਤੇ ਬਾਕੀ ਪਰਿਵਾਰਕ ਮੈਂਬਰ, ਰਿਸ਼ਤੇਦਾਰਾਂ ਨੂੰ ਵੀ ਬੇਨਤੀ ਆ, ਵਧੀਆ ਪਰਿਵਾਰ ਸੀ, ਪੇਕਿਆਂ ਦਾ ਵੀ, ਸਹੁਰਿਆਂ ਦਾ ਵੀ, ਬਸ ਕਰਮਾਂ ਦੀ ਗੱਲ ਆ, ਕਰਮਾਂ ਦੇ ਸੌਦੇ ਆ। ਸੱਚੇ ਪਾਤਸ਼ਾਹ ਕਿਰਪਾ ਕਰਿਓ, ਮੇਰੇ ਮਾਤਾ ਜੀ ਪਰਮਜੀਤ ਕੌਰ ਜੀ ਨੂੰ ਤੰਦਰੁਸਤੀ ਬਖਸ਼ਿਓ, ਜਲਦੀ ਜਲਦੀ ਠੀਕ ਹੋ ਜਾਣ, ਕਿਉਂਕਿ ਹੁਣ ਜਿਹੜੀ ਦੂਜੀ ਇੱਕ ਅੱਖ ਬਚੀ, ਉਹਦੇ 'ਚ ਵੀ ਮੋਤੀਆ ਉਤਰ ਰਿਹਾ ਵਾ, ਉਹਦਾ ਵੀ ਸਰਜਰੀ ਹੋਣੀ ਹੈ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।